ਹਾਂਜੀ ਅੱਜ ਜੋ ਠਾਣਾ ਨੰਬਰ ਡਿਵੀਜ਼ਨ ਨੰਬਰ 5 ਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ ਜੀ ਡੈਮੋਲੇਸ਼ਨ ਦੀ ਇਸ ਦੇ ਸਬੰਧ ਦੇ ਵਿੱਚ ਕਾਰਪੋਰੇਸ਼ਨ ਵੱਲੋਂ ਤੋਂ ਡੀਸੀ ਆਫਿਸ ਜਿਹੜਾ ਆ ਸਾਨੂੰ ਇਨਟੀਮੇਸ਼ਨ ਦਿੱਤੀ ਗਈ ਸੀਗੀ ਇੱਕ ਇਲੀਗਲ ਕੰਸਟਰਕਸ਼ਨ ਕਿਉਂਕਿ ਇਹ ਹਾਊਸ ਨੰਬਰ 1096 ਸੀਗਾ ਇਸ ਦੇ ਵਿੱਚ ਤਿੰਨ ਲੋਕ ਰਹਿੰਦੇ ਨੇ ਲਖਵੀਰ ਕੌਰ ਰੇਖਾ ਸੰਦੀਪ ਕੁਮਾਰ ਤੇ ਸੂਰਜ ਕੁਮਾਰ ਜੋ ਕਿ ਤਿੰਨੇ ਐਂਡੀਪੀਐਸ ਦੇ ਜਿਹੜੇ ਕਿ ਸਮਗਲਰ ਹੈਗੇ ਨੇ ਇਹਨਾਂ ਦੇ ਉੱਤੇ ਕਿਉਂਕਿ ਐਂਡੀਪੀਐਸ ਦੇ ਤਿੰਨ ਤਿੰਨ ਮੁਕੱਦਮੇ ਦਰਜ ਨੇ ਇਹਨਾਂ ਨੂੰ ਵੈਰੀਫਾਈ ਕਰਨ ਤੇ ਹੁਣ ਵੀ ਜਿਹੜੀ ਲਖਵੀਰ ਕੌਰ ਰੇਖਾ ਉਹ ਐਨਡੀਪੀਐਸ ਦੇ ਮਕਦਮੇ ਦੇ ਵਿੱਚ ਕਪੂਰਫਲਾ ਜੇਲ੍ਹ ਦੇ ਵਿੱਚ ਆਲਰੇਡੀ ਬੰਦਾ। ਸੋ ਇਹ ਕਾਰਪੋਰੇਸ਼ਨ ਵੱਲੋਂ ਵੀ ਇਹਨਾਂ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤੇ ਇਹਦੇ ਤੇ ਜਿਹੜੀ ਇਲੈਗਲ ਕੰਸਟਰਕਸ਼ਨ ਜਿਹੜੀ ਇਹਨਾਂ ਦੀ ਪਾਈ ਗਈ ਆ ਸੋ ਇਹਦੀ ਡੈਮੋਲੇਸ਼ਨ ਦੇ ਲਈ ਇਹਨਾਂ ਵੱਲੋਂ ਸਿਕਿਉਰਟੀ ਦੀ ਮੰਗ ਕੀਤੀ ਗਈ ਸੀ ਕਿ ਜਿਨ੍ਹਾਂ ਨੂੰ ਕਿ ਅੱਜ ਜਿਹੜਾ ਆ ਇਹਨਾਂ ਦਾ ਘਰ ਨੂੰ ਜਦੋਂ ਹਟਾਇਆ ਗਿਆ ਸੋ ਉਸ ਦੇ ਵਿੱਚ ਜਿਹੜੀ ਆ ਸਾਡੇ ਵੱਲੋਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਦੀ ਜਿਹੜੀ ਆ ਪ੍ਰੋਬਲਮ ਨਾ ਆ ਸਕੇ ਤੇ ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਯੋਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ ਸੋ ਉਸ ਦੇ ਵਿੱਚ ਲਗਾਤਾਰ ਜਿਹੜੇ ਵੀ ਕੋਈ ਇਸ ਤਰ੍ਹਾਂ ਦੇ ਸਮੱਗਲਰ ਜਾਂ ਜਿਨ੍ਹਾਂ ਨੇ ਕੋਈ ਜਿਹੜੀ ਆ ਗਲਤ ਤਰੀਕੇ ਨਾਲ ਜਿਹੜੀ ਕੋਈ ਪ੍ਰਾਪਰਟੀ ਅਕਵਾਇਰ ਕੀਤੀ ਜਾਂ ਕੋਈ ਕੰਸਟਰਕਸ਼ਨ ਕੀਤੀ ਗਈ ਆ ਉਹਨੂੰ ਥਰੂ ਡੂ ਦਾ ਪ੍ਰੋਸੀਜਰ ਜਿਹੜਾ ਕਾਨੂੰਨ ਦੇ ਅਨੁਸਾਰ ਉਹਨਾਂ ਦੇ ਅਗੇਂਸਟ ਜਿਹੜੀ ਆ ਕਾਰਵਾਈ ਕੀਤੀ ਜਾ ਰਹੀ ਆ ਤੇ ਅੱਗੇ ਤੋਂ ਵੀ ਜਿਹੜਾ ਇਨ ਫਿਊਚਰ ਵੀ ਇਦਾਂ ਦੇ ਜਿਹੜੇ ਵੀ ਹੋਣਗੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ